ਕਿ dr ambedkar ਜੀ ਸਿੱਖ ਸਜਣਾ ਚਾਹੁੰਦੇ ਸਨ, ਕੀ ਮਾਸਟਰ ਤਾਰਾ ਸਿੰਘ ਨੇ ਹੀ ਉਹਨਾਂ ਨੂੰ ਰੋਕਿਆ ਸੀ? dr ambedkar ਜੀ ਨੇ ਸੰਖੇਪ ਭਾਸ਼ਣ ਵਿੱਚ ਕਿਹਾ ਕਿ ਉਹ ਸਿੱਖ ਧਰਮ ਨੂੰ ਚਾਹੁੰਦੇ ਨੇ। ਉਦੋਂ ਮਹਾਤਮਾ ਗਾਂਧੀ ਨੇ ਡਾਕਟਰ ਸਾਹਿਬ ਦੇ ਇਸ ਬਿਆਨ ਦਾ ਵਿਰੋਧ ਕੀਤਾ ਸੀ। ਇੱਕ ਗੱਲ ਤੁਸੀਂ ਬਹੁਤ ਵਾਰੀ ਬਹੁਤ ਲੋਕਾਂ ਕੋਲੋਂ ਸੁਣੀ ਹੋਣੀ ਕਿ dr bhimrao ambedkar ਆਪਣੇ ਨਾਲ 7 ਕਰੋੜ ਅਛੂਤਾਂ ਨੂੰ ਲੈ ਕੇ ਸਿੱਖ ਬਣਨਾ ਚਾਹੁੰਦੇ ਸੀ, ਪਰ ਮਾਸਟਰ ਤਾਰਾ ਸਿੰਘ ਨੇ ਅਜਿਹਾ ਨਹੀਂ ਹੋਣ ਦਿੱਤਾ। dr ambedkar ਨੇ ਨਾਸਿਕ ਮਹਾਰਾਸ਼ਟਰ ਨਾਮ ਦੇ ਸਥਾਨ ਤੇ 12-13 ਅਕਤੂਬਰ 1935 ਨੂੰ 10,000 ਲੋਕਾਂ ਦੇ ਇਕੱਠ ਵਾਲੀ ਕਾਨਫਰੰਸ ਵਿੱਚ ਸ਼ਬਦ ਬੋਲੇ ਸੀ ਕਿ ਮੈਂ ਬਦਕਿਸਮਤੀ ਨਾਲ ਹਿੰਦੂ ਪੈਦਾ ਹੋਇਆ ਹਾਂ, ਪਰ ਮੈਂ ਇੱਕ ਹਿੰਦੂ ਵਜੋਂ ਮਰਾਂਗਾ ਨਹੀਂ। ਯਾਨੀ dr ambedkar ਜੀ ਹਿੰਦੂ ਧਰਮ ਛੱਡਣਾ ਚਾਹੁੰਦੇ ਸਨ ਤੇ ਸਿੱਖੀ ਧਾਰਨ ਕਰਨਾ ਚਾਹੁੰਦੇ ਸਨ, ਪਰ ਮਾਸਟਰ ਤਾਰਾ ਸਿੰਘ ਵਰਗੇ ਲੀਡਰਾਂ ਨੇ ਆਪਣੀ ਲੀਡਰੀ ਹੱਥੋਂ ਜਾਣ ਦੇ ਡਰ ਤੋਂ ਅਜਿਹਾ ਨਹੀਂ ਹੋਣ ਦਿੱਤਾ। ਨਹੀਂ ਤਾਂ ਹੁਣ ਤੱਕ ਸਿੱਖਾਂ ਦੀ ਗਿਣਤੀ ਕਈ ਕਰੋੜ ਹੋਣੀ ਸੀ। ਜਿੰਨੀਆਂ ਛੋਟੀਆਂ ਜਾਤਾਂ ਕਹੀ ਜਾਂਦੀਆਂ ਜਾਂ ਜਿਹੜੇ dr ambedkar ਦੇ ਪੈਰੋਕਾਰ ਸਨ, ਉਹਨਾਂ ਸਾਰਿਆਂ ਨੇ ਸਿੱਖ ਹੋਣਾ ਸੀ। ਸਾਡੇ ਸਿੱਖ ਲੀਡਰਾਂ ਦਾ ਹੀ ਬੇੜਾ ਬਹਿ ਗਿਆ। ਅਕਸਰ ਬਜ਼ੁਰਗਾਂ ਵਿੱਚ ਜਾਂ ਸੋਸ਼ਲ ਮੀਡੀਆ ਤੇ ਇਹ ਗੱਲ ਸੁਣੀ ਜਾਂਦੀ ਹੈ, ਪਰ ਸਵਾਲ ਇਹ ਹੈ ਕਿ ਕੀ ਸੱਚਮੁੱਚ ਹੀ ਅਜਿਹਾ ਹੋਣਾ ਸੀ ਕਿ dr ambedkar ਜੀ ਸਿੱਖ ਸਜਣਾ ਚਾਹੁੰਦੇ ਸਨ? ਕੀ ਮਾਸਟਰ ਤਾਰਾ ਸਿੰਘ ਨੇ ਹੀ ਉਹਨਾਂ ਨੂੰ ਰੋਕਿਆ ਸੀ? ਬਹੁਤ ਸਾਰੀਆਂ ਪਛੜੀਆਂ ਜਾਤਾਂ ਦੇ ਲੋਕ, ਭਾਵ ਉਹ punjabi ਹੋਣ ਜਾਂ ਬਾਹਰਲੇ ਸੂਬਿਆਂ ਦੇ, ਉਹ ਅਕਸਰ ਹੀ ਇਸ ਗੱਲ ਨੂੰ ਵਧਾ ਚੜਾ ਕੇ ਪੇਸ਼ ਕਰਦੇ ਹਨ ਕਿ ਸਿੱਖਾਂ ਸਿਰ ਇਹ dr ambedkar ਦੇ ਸਿੱਖ ਨਾ ਸਜਣ ਦਾ ਭਾਂਡਾ ਭੰਨਦੇ ਹਨ। ਕੁਝ ਇਸ ਖੁੰਦਕ ਵਿੱਚ ਜੱਟ ਸਿੱਖਾਂ ਨੂੰ ਵੀ ਜ਼ਿੰਮੇਵਾਰ ਦੱਸਦੇ ਹਨ ਕਿ ਪੰਜਾਬ ਦੇ ਵਿੱਚ ਪਛੜੀਆਂ ਜਾਤਾਂ ਨਾਲ ਜੱਟਾਂ ਵੱਲੋਂ ਗੁਰਦੁਆਰਿਆਂ ਵਿੱਚ ਵਿਤਕਰਾ ਹੁੰਦਾ ਹੈ, ਇਸ ਕਰਕੇ ਉਹਨਾਂ ਨੇ ਆਪਣੀ ਜਾਤ ਦਾ ਵੱਖਰਾ ਗੁਰਦੁਆਰਾ ਬਣਾ ਲਿਆ। ਇਹਨਾਂ ਸਵਾਲਾਂ ਦੇ ਜਵਾਬ ਦਿਆਂਗੇ ਅੱਜ ਦੀ ਇਸ ਵੀਡੀਓ ਵਿੱਚ ਕਿ ਇਹ ਸੱਚ ਹੈ ਜਾਂ ਫਿਰ ਇੱਕ ਝੂਠ। ਪਰ ਵੀਡੀਓ ਨੂੰ ਅੱਗੇ ਦੇਖਣ ਤੋਂ ਪਹਿਲਾਂ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਹੋਇਆ ਕੀ ਕਿ ਜਦੋਂ dr bhimrao ambedkar ਨੇ ਇਹ ਭਾਸ਼ਣ ਦਿੱਤਾ ਸੀ ਕਿ ਉਹ ਹਿੰਦੂ ਜੰਮੇ ਹਨ ਪਰ ਹਿੰਦੂ ਮਰਨਾ ਨਹੀਂ ਚਾਹੁੰਦੇ, ਤਾਂ ਬੰਬੇ ਦੀ ਇੱਕ ਛੋਟੀ ਜਿਹੀ ਬਰਾਦਰੀ ਸਿੰਘ ਸਭਾ ਪ੍ਰਧਾਨ ਸਰਦਾਰ ਗੁਰਦਿੱਤ ਸਿੰਘ ਸੇਠੀ ਨੇ ਉਸੇ ਮਹੀਨੇ ਯਾਨੀ ਅਕਤੂਬਰ 1935 ਦੇ ਅਖੀਰ ਵਿੱਚ dr ambedkar ਜੀ ਨੂੰ ਮਿਲ ਕੇ ਸਿੱਖ ਧਰਮ ਅਪਣਾ ਲੈਣ ਦੀ ਗੱਲ ਕਹੀ ਤੇ ਅਗਲੇ ਮਹੀਨੇ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਸਮਾਗਮ ਵਿੱਚ ਸ਼ਾਮਿਲ ਹੋਣ ਲਈ ਬੇਨਤੀ ਕੀਤੀ ਸੀ, ਜੋ ਕਿ ਅਗਲੇ ਮਹੀਨੇ 8 ਨਵੰਬਰ ਨੂੰ ਆ ਰਿਹਾ ਸੀ। dr ambedkar ਜੀ ਉਸ ਗੁਰਪੁਰਬ ਦੇ ਸਮਾਗਮ ਵਿੱਚ ਸ਼ਾਮਿਲ ਹੋਏ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆਵਾਂ ਬਾਰੇ ਭਾਸ਼ਣ ਵੀ ਦਿੱਤਾ। ਪ੍ਰਧਾਨ ਸਰਦਾਰ ਗੁਰਦਿੱਤ ਸਿੰਘ ਸੇਠੀ ਨੇ ਸ਼੍ਰੀ ਨਨਕਾਣਾ ਸਾਹਿਬ ਗੁਰਦੁਆਰੇ ਦੇ ਮੈਨੇਜਰ ਨਾਲ ਰਾਬਤਾ ਕੀਤਾ, ਜਿਨ੍ਹਾਂ ਨੇ ਅੱਗੇ ਸ਼੍ਰੋਮਣੀ ਕਮੇਟੀ ਨਾਲ ਵਿਚਾਰ ਕੀਤਾ ਕਿ ਨਨਕਾਣਾ ਸਾਹਿਬ ਗੁਰਦੁਆਰਾ ਕਮੇਟੀ ਨੇ 9 ਸਿੱਖਾਂ ਦਾ ਜੱਥਾ ਸਰਦਾਰ ਨਰੈਣ ਸਿੰਘ ਮੈਨੇਜਰ ਦੀ ਅਗਵਾਈ ਹੇਠ ਜਨਵਰੀ 1936 ਵਿੱਚ ਪੂਨੇ ਮਹਾਰਾਸ਼ਟਰ ਭੇਜਿਆ। ਇਸ ਜਥੇ ਵਿੱਚ ਸੰਤ ਤੇਜਾ ਸਿੰਘ ਜੀ, ਗਿਆਨੀ ਇੰਦਰ ਸਿੰਘ ਜੀ, ਭਾਈ ਸਮੁੰਦ ਸਿੰਘ ਜੀ ਦਾ ਰਾਗੀ ਜੱਥਾ ਸ਼ਾਮਲ ਸੀ। ਉੱਥੇ ਸਮਾਗਮ ਹੋਇਆ ਤੇ ਭਾਈ ਸਮੁੰਦ ਸਿੰਘ ਦੇ ਰਾਗੀ ਜਥੇ ਨੇ ਕੀਰਤਨ ਕੀਤਾ। ਸਿੱਖ ਬੁਲਾਰਿਆਂ ਨੇ ਉੱਥੇ ਦੀ ਭਾਸ਼ਾ ਵਿੱਚ ਤਕਰੀਰਾਂ ਕੀਤੀਆਂ। ਧਾਰਮਿਕ ਵਿਸ਼ਿਆਂ ਬਾਰੇ ਅੰਗਰੇਜ਼ੀ ਤੇ ਮਰਾਠੀ ਵਿੱਚ ਕਿਤਾਬਾਂ ਦੇ ਲੰਗਰ ਵੀ ਲਾਏ। dr. ambedkar ਜੀ 13 ਜਨਵਰੀ 1936 ਨੂੰ ਇਸ ਸਿੱਖ ਕੀਰਤਨ ਸਮਾਗਮ ਵਿੱਚ ਸ਼ਾਮਿਲ ਹੋਏ। ਮਿਤੀ 25 ਜਨਵਰੀ ਨੂੰ ਪੰਜਾਬ ਤੋਂ ਗਿਆ ਇਹ ਜੱਥਾ ਵਾਪਸ ਲਾਹੌਰ ਚਲਾ ਗਿਆ। ਨਨਕਾਣਾ ਸਾਹਿਬ ਵਾਲੀ ਜਿਹੜੀ ਕਮੇਟੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਨਾਨਕ ਪ੍ਰਚਾਰ ਟਰਸਟ ਕਾਇਮ ਕੀਤਾ। ਅਪ੍ਰੈਲ 1936 ਨੂੰ ਭਾਈ ਮਹਿਤਾਬ ਸਿੰਘ ਦੀ ਪ੍ਰਧਾਨਗੀ ਹੇਠ ਬੁਲਾਈ ਗਈ ਇੱਕ ਸਾਂਝੀ ਮੀਟਿੰਗ ਵਿੱਚ ਮਾਸਟਰ ਤਾਰਾ ਸਿੰਘ ਨੂੰ ਪ੍ਰਧਾਨ ਚੁਣ ਲਿਆ ਗਿਆ ਤੇ ਸਰਬ ਹਿੰਦ ਸਿੱਖ ਮਿਸ਼ਨ ਨਾਂ ਦੀ ਜਥੇਬੰਦੀ ਖੜ੍ਹੀ ਕਰਕੇ ਸਿੱਖ ਮਿਸ਼ਨਰੀ ਕਾਲਜ ਵੀ ਇਹਨਾਂ ਹਵਾਲੇ ਕੀਤਾ ਗਿਆ। ਪ੍ਰੋਗਰਾਮ ਅਨੁਸਾਰ dr. ambedkar ਨੂੰ ਵਿਸਾਖੀ ਤੇ ਗੁਰਮਤਿ ਪ੍ਰਚਾਰ ਕਾਨਫਰੰਸ ਅੰਮ੍ਰਿਤਸਰ ਵਿੱਚ ਸ਼ਾਮਿਲ ਹੋਣ ਲਈ ਸੱਦਾ ਪੱਤਰ ਭੇਜਿਆ ਗਿਆ, ਜੋ ਕਿ 11 ਅਪ੍ਰੈਲ 1936 ਨੂੰ ਅੰਮ੍ਰਿਤਸਰ ਪਹੁੰਚੇ। ਡਾਕਟਰ ਸਾਹਿਬ ਨੇ ਦਸਤਾਰ ਸਜਾਈ ਹੋਈ ਸੀ। ਉਹਨਾਂ ਨੂੰ ਘੋੜਿਆਂ ਵਾਲੀ ਬੱਗੀ ਤੇ ਬਿਠਾ ਕੇ ਨਾਲ ਪ੍ਰਧਾਨ ਵਿਸਾਖਾ ਸਿੰਘ ਬੈਠੇ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਨਮਾਨ ਵਜੋਂ ਇੱਕ ਫੇਰੀ ਲਗਾਈ ਗਈ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਸਨਮਾਨ ਵਜੋਂ ਸਿੰਘ ਸਭਾ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਹੁਕਮ ਸਿੰਘ ਵੱਲੋਂ dr. ambedkar ਜੀ ਦੇ ਸਨਮਾਨ ਵਿੱਚ ਰਾਤ ਦਾ ਖਾਣਾ ਦਿੱਤਾ ਗਿਆ। ਮਿਤੀ 12 ਅਪ੍ਰੈਲ 1936 ਨੂੰ ਸਟੇਜ ਤੇ dr. ambedkar ਜੀ ਨੇ ਸੰਖੇਪ ਭਾਸ਼ਣ ਵਿੱਚ ਕਿਹਾ ਕਿ ਉਹ ਸਿੱਖ ਧਰਮ ਨੂੰ ਚਾਹੁੰਦੇ ਨੇ ਤੇ ਕਾਨਫਰੰਸ ਵਿੱਚ ਇਹ ਵੀ ਕਿਹਾ ਕਿ ਮੁੰਬਈ ਦਾਦਰ ਵਿੱਚ ਇੱਕ ਪ੍ਰਿੰਟਿੰਗ ਪ੍ਰੈਸ ਲਗਾਈ ਜਾਵੇ ਤੇ ਦੂਜਾ ਇੱਕ ਕਾਲਜ ਬੱਚਿਆਂ ਲਈ ਖੋਲ੍ਹਿਆ ਜਾਵੇ। ਉਹਨਾਂ ਦਾ ਭਤੀਜਾ ਜੋ ਉਹਨਾਂ ਦੇ ਨਾਲ ਆਇਆ ਸੀ, ਉਹ ਇਸ ਦੌਰਾਨ ਅੰਮ੍ਰਿਤ ਛਕ ਕੇ ਸਿੰਘ ਸੱਜ ਗਿਆ ਸੀ। ਇਸ ਕਾਨਫਰੰਸ ਅੰਦਰ ਪ੍ਰੋਫੈਸਰ ਬਾਬਾ ਹਰਕ੍ਰਿਸ਼ਨ ਦੇ ਪ੍ਰਭਾਵਸ਼ਾਲੀ ਭਾਸ਼ਣ ਦੇ ਉੱਤਰ ਵਿੱਚ dr. ambedkar ਜੀ ਨੇ ਬੋਲਦੇ ਹੋਏ ਸਪਸ਼ਟ ਸ਼ਬਦਾਂ ਵਿੱਚ ਆਪਣੇ ਤੇ ਆਪਣੇ ਸਾਥੀਆਂ ਦਾ ਸਿੱਖੀ ਧਾਰਨ ਕਰਨ ਦਾ ਵਿਚਾਰ ਪ੍ਰਗਟਾਇਆ ਸੀ। ਹੁਣ ਚੱਕਰ ਇਹ ਬਣਿਆ ਕਿ ਜਦੋਂ dr. ambedkar ਜੀ ਨੇ ਪਹਿਲਾਂ ਬਿਆਨ ਦਿੱਤਾ ਸੀ ਕਿ ਮੈਂ ਹਿੰਦੂ ਮਾਰਾਂਗਾ ਨਹੀਂ, ਉਦੋਂ ਮਹਾਤਮਾ ਗਾਂਧੀ ਨੇ ਡਾਕਟਰ ਸਾਹਿਬ ਦੇ ਇਸ ਬਿਆਨ ਦਾ ਵਿਰੋਧ ਕੀਤਾ ਸੀ। ਹੁਣ ਜਦੋਂ dr. ambedkar ਜੀ ਪੰਜਾਬ ਆਏ, ਅੰਮ੍ਰਿਤਸਰ ਦੀ ਧਰਤੀ ਤੇ ਉਹਨਾਂ ਨੇ ਸਿੱਖੀ ਧਾਰਨ ਕਰਨ ਦਾ ਬਿਆਨ ਦਿੱਤਾ ਤਾਂ ਪੰਜਾਬ ਦੇ ਕੁਝ ਕੱਟੜ ਹਿੰਦੂਆਂ ਨੂੰ ਬਹੁਤ ਬੁਰਾ ਲੱਗਿਆ। ਅੰਮ੍ਰਿਤਸਰ ਦੀ ਇਸ ਕਾਨਫਰੰਸ ਤੋਂ ਬਾਅਦ ਡਾਕਟਰ ਸਾਹਿਬ ਜੀ ਵਾਪਸ ਮਹਾਰਾਸ਼ਟਰ ਨੂੰ ਪਰਤ ਗਏ। ਇੱਧਰ ਸਰਬ ਹਿੰਦ ਸਿੱਖ ਮਿਸ਼ਨ ਨੇ ਫੌਰਨ ਇੰਤਜ਼ਾਮ ਕਰਕੇ ਡਾਕਟਰ ਸਾਹਿਬ ਦੇ ਕਹੇ ਅਨੁਸਾਰ ਦੋਵੇਂ ਕਾਰਜ ਯਾਨੀ ਪ੍ਰਿੰਟਿੰਗ ਪ੍ਰੈਸ ਖੋਲ੍ਹਣ ਤੇ ਬੱਚਿਆਂ ਦਾ ਕਾਲਜ ਖੋਲ੍ਹਣ ਦੇ ਪ੍ਰੋਗਰਾਮ ਸ਼ੁਰੂ ਕਰਵਾ ਦਿੱਤੇ। dr. ambedkar ਜੀ ਨੇ ਮੁਹਾਰ ਕਬੀਲੇ ਦੀ ਇੱਕ ਕਾਨਫਰੰਸ 30-31 ਮਈ 1936 ਨੂੰ ਬੁਲਾਈ ਸੀ, ਜਿਸ ਵਿੱਚ 35,000 ਦੀ ਗਿਣਤੀ ਵਿੱਚ ਲੋਕ ਸ਼ਾਮਿਲ ਹੋਏ। ਡਾਕਟਰ ਸਾਹਿਬ ਨੇ ਕਾਫੀ ਲੰਬੇ ਭਾਸ਼ਣ ਵਿੱਚ ਕਿਹਾ ਕਿ ਅਗਲੇ ਪੜਾਅ ਦੇ ਪ੍ਰੋਗਰਾਮ ਲਈ ਤਿਆਰ ਰਹੋ ਤਾਂ ਕਿ ਇੱਕੋ ਦਿਨ ਜਦੋਂ ਮੈਂ ਕਹਾਂ 7 ਕਰੋੜ ਅਛੂਤ ਧਰਮ ਬਦਲੀ ਕਰ ਲੈਣ, ਪਰ ਅਜੇ ਕਿਸੇ ਵਿਸ਼ੇਸ਼ ਧਰਮ ਦਾ ਪ੍ਰਚਾਰ ਨਹੀਂ ਕਰਨਾ।
ਉਧਰ ਬੱਚਿਆਂ ਦੇ ਕਾਲਜ ਵਾਸਤੇ 17,642 ਗਜ ਜ਼ਮੀਨ ਮਾਟੁੰਕਾ ਕਲੋਨੀ ਵਿੱਚ 1,79,672 ਰੁਪਏ ਵਿੱਚ ਬੰਬਈ ਸਰਕਾਰ ਪਾਸੋਂ ਖਰੀਦ ਲਈ ਤੇ ਪ੍ਰੈਸ ਵਾਸਤੇ ਨਾਈਗਾਮੀ ਪਲੋਟ ਸੁਨਾਮੀ ਜਗ੍ਹਾ ਤੇ 75,000 ਰੁਪਏ ਵਿੱਚ ਲੈਣ ਦਾ ਫੈਸਲਾ ਕੀਤਾ ਤੇ ਸ਼ੈੱਡ ਖੜਾ ਕਰਕੇ ਇੱਕ ਛੋਟੀ ਜਿਹੀ ਪ੍ਰੈਸ ਲਗਾ ਦਿੱਤੀ ਗਈ, ਜਿਸ ਵਿੱਚ ਡਾਕਟਰ ਅੰਬੇਦਕਰ ਜੀ ਦਾ ਅਖਬਾਰ ਜਨਤਾ ਛਪਣਾ ਸ਼ੁਰੂ ਹੋਇਆ। ਡਾਕਟਰ ਅੰਬੇਦਕਰ ਜੀ ਜਰਮਨੀ ਤੋਂ ਕਾਲਜ ਦੀ ਇਮਾਰਤ ਦਾ ਪਲਾਨ ਬਣਵਾ ਲਿਆਏ ਸਨ। ਕਾਲਜ ਦਾ ਕੰਮ ਸਰਦਾਰ ਨਰੈਣ ਸਿੰਘ ਜੀ, ਮੈਨੇਜਰ ਗੁਰਦੁਆਰਾ ਕਮੇਟੀ ਨਨਕਾਣਾ ਸਾਹਿਬ ਦੀ ਨਿਗਰਾਨੀ ਹੇਠ ਦਿਨ ਰਾਤ ਲੱਗ ਕੇ 12 ਮਾਰਚ 1937 ਤੋਂ ਸ਼ੁਰੂ ਹੋ ਗਿਆ, ਜਿਸ ਵਿੱਚ ਡਾਕਟਰ ਅੰਬੇਦਕਰ ਜੀ ਵੱਡੀ ਦਿਲਚਸਪੀ ਲੈਂਦੇ ਸਨ। ਉੱਥੇ ਡਾਕਟਰ ਅੰਬੇਦਕਰ ਜੀ ਆਉਂਦੇ ਜਾਂਦੇ ਸਲਾਹ ਮਸ਼ਵਰਾ ਦਿੰਦੇ ਸਨ ਤੇ ਰਾਤ ਦਿਨ ਬਿਲਡਿੰਗ ਦਾ ਕੰਮ ਚੱਲਦਾ ਸੀ, ਕਿਉਂਕਿ 20 ਜੂਨ ਤੋਂ ਕਲਾਸਾਂ ਸ਼ੁਰੂ ਕਰਨੀਆਂ ਸਨ। ਪਰ ਫਿਰ ਅਚਾਨਕ ਅਜਿਹਾ ਕੀ ਹੋਇਆ ਕਿ ਡਾਕਟਰ ਅੰਬੇਦਕਰ ਜੀ ਨੇ ਬਣ ਰਹੇ ਕਾਲਜ ਵਾਲੀ ਥਾਂ ਤੇ ਆਉਣਾ ਛੱਡ ਦਿੱਤਾ? ਹੋਇਆ ਇਹ ਸੀ ਕਿ ਡਾਕਟਰ ਅੰਬੇਦਕਰ ਜੀ ਗਾਂਧੀ ਦੇ ਬੁਲਾਉਣ ਤੇ ਮਿਤੀ 5 ਮਈ 1936 ਨੂੰ ਉਸ ਨੂੰ ਮਿਲੇ। ਗਾਂਧੀ ਨੇ ਕਿਹਾ ਕਿ ਧਰਮ ਬਦਲੀ ਦਾ ਪ੍ਰੋਗਰਾਮ 10 ਸਾਲਾਂ ਲਈ ਰੋਕ ਦਿੱਤਾ ਜਾਵੇ, ਪਰ ਡਾਕਟਰ ਅੰਬੇਦਕਰ ਜੀ ਨਾ ਮੰਨੇ। ਵਿਰੋਧ ਨੂੰ ਦੇਖਦਿਆਂ ਡਾਕਟਰ ਸਾਹਿਬ ਨੇ ਆਪਣੇ ਸਾਥੀਆਂ ਨਾਲ ਸਲਾਹ ਮਸ਼ਵਰਾ ਕਰਕੇ ਹਿੰਦੂ ਮਹਾਸਭਾ ਨਾਲ ਗੱਲਬਾਤ ਤੋਰਨ ਦਾ ਫੈਸਲਾ ਕੀਤਾ। ਜੁਗਲ ਕਿਸ਼ੋਰ ਬਿਰਲਾ ਇੱਕ ਵਪਾਰੀ ਸਨ, ਜਿਸ ਨੇ ਹਿੰਦੂ ਮਹਾਸਭਾ ਦੇ ਪ੍ਰਧਾਨ ਡਾਕਟਰ BS ਮੁੰਜੇ ਨੂੰ ਡਾਕਟਰ ਅੰਬੇਦਕਰ ਜੀ ਦੀ ਸਹਿਮਤੀ ਨਾਲ ਦਿੱਲੀ ਤੋਂ ਮੁੰਬਈ ਬੁਲਾਇਆ। ਮਿਤੀ 18/6/1936 ਨੂੰ ਡਾਕਟਰ ਅੰਬੇਦਕਰ ਜੀ ਦੇ ਘਰ ਬੈਠ ਕੇ ਚੱਲੀ ਲੰਬੀ ਗੱਲਬਾਤ ਤੋਂ ਬਾਅਦ ਇੱਕ ਨਿੱਜੀ ਤੇ ਗੁਪਤ ਸਮਝੌਤਾ ਕੀਤਾ ਗਿਆ, ਜਿਸ ਨੂੰ ਡਾਕਟਰ ਅੰਬੇਦਕਰ ਫਾਰਮੂਲਾ ਅਤੇ ਸਟੇਟਮੈਂਟ ਦਾ ਨਾਮ ਦਿੱਤਾ ਗਿਆ। ਇਸ ਸਮਝੌਤੇ ਬਾਰੇ ਗੱਲ ਬਾਹਰ ਨਾ ਆਉਣ ਦਾ ਮਤਾ ਪਾਇਆ ਗਿਆ, ਪਰ ਇਹ ਸਮਝੌਤਾ ਡਾਕਟਰ ਅੰਬੇਦਕਰ ਜੀ ਦੀ ਅਗਵਾਈ ਤੋਂ ਬਗੈਰ ਬੰਬੇ ਕਰੋਨੀਕਲ ਅਖਬਾਰ ਦੀ ਮਿਤੀ 8/8/1936 ਦੇ ਅੰਕ ਵਿੱਚ ਛਾਪ ਦਿੱਤਾ ਗਿਆ। ਹੁਣ ਡਾਕਟਰ ਅੰਬੇਦਕਰ ਜੀ ਇਸ ਗੱਲ ਨੂੰ ਗੁਪਤ ਰੱਖਣਾ ਚਾਹੁੰਦੇ ਸਨ ਕਿ ਉਸ ਦੇ ਹਿੰਦੂ ਲੀਡਰਾਂ ਨਾਲ ਮੁਲਾਕਾਤ ਹੋਈ ਹੈ। ਗੱਲ ਅਖਬਾਰ ਵਿੱਚ ਛਪੀ ਤੇ ਡਾਕਟਰ ਅੰਬੇਦਕਰ ਜੀ ਨੇ 15 ਅਗਸਤ 1936 ਦੇ ਆਪਣੇ ਨਿੱਜੀ ਅਖਬਾਰ ਵਿੱਚ ਉਪਰੋਕਤ ਕਾਰਵਾਈ ਦੇ ਖਿਲਾਫ ਲਾਹਨਤ ਪਾ ਕੇ ਨਿਖੇਧੀ ਕੀਤੀ ਤੇ ਇਸ ਮਾਮਲੇ ਵਿੱਚ ਪੰਜ ਬੰਦਿਆਂ ਮਹਾਤਮਾ ਗਾਂਧੀ, ਰਾਓ ਬਹਾਦਰ, ਡਾਕਟਰ BS ਮੁੰਜੇ ਹਿੰਦੂ ਪ੍ਰਧਾਨ ਮਹਾਸਭਾ, ਰਾਜਗੋਪਾਲ ਆਚਾਰੀਆ ਅਤੇ ਪੰਡਤ ਮਦਨ ਮੋਹਨ ਮਾਲਵੀਆ ਉਹਨਾਂ ਨੂੰ ਦੋਸ਼ੀ ਠਹਿਰਾਇਆ। ਡਾਕਟਰ ਅੰਬੇਦਕਰ ਜੀ 11/8/1936 ਨੂੰ ਵਿਦੇਸ਼ ਯਾਤਰਾ ਵਿੱਚ ਚਲੇ ਗਏ ਅਤੇ 14 ਜਨਵਰੀ 1936 ਨੂੰ ਵਾਪਸ ਭਾਰਤ ਆ ਗਏ। ਪੱਤਰਕਾਰਾਂ ਨੇ ਜਦੋਂ ਡਾਕਟਰ ਅੰਬੇਦਕਰ ਜੀ ਨੂੰ ਧਰਮ ਬਦਲੀ ਸੰਬੰਧੀ ਸਵਾਲ ਪੁੱਛੇ ਤਾਂ ਉਹਨਾਂ ਨੇ ਕਿਹਾ ਕਿ ਧਰਮ ਬਦਲੀ ਦੇ ਫੈਸਲੇ ਬਾਰੇ ਉਹਨਾਂ ਨੂੰ ਯਾਦ ਹੈ, ਪਰ ਉਹਨਾਂ ਨੇ ਆਪਣਾ ਮਨ ਅਜੇ ਨਹੀਂ ਬਣਾਇਆ ਕਿ ਉਹ ਕਿਹੜਾ ਧਰਮ ਅਪਣਾਉਣਗੇ। ਇਹਨਾਂ ਦਿਨਾਂ ਵਿੱਚ ਹੀ ਗਾਂਧੀ ਨੇ ਮਰਨ ਵਰਤ ਰੱਖ ਕੇ ਅੰਗਰੇਜ਼ ਸਰਕਾਰ ਤੇ ਹੀ ਦਬਾਅ ਪਾ ਦਿੱਤਾ ਕਿ ਉਹ ਅਛੂਤ ਜਾਤੀਆਂ ਨੂੰ ਪਛੜੀਆਂ ਜਾਤੀਆਂ ਕਰਾਰ ਦੇ ਕੇ ਉਹਨਾਂ ਵਾਸਤੇ ਵਿਸ਼ੇਸ਼ ਸਹੂਲਤਾਂ ਦਾ ਐਲਾਨ ਕੀਤਾ ਜਾਵੇ। ਗਾਂਧੀ ਦੇ ਮਨ ਅੰਦਰ 8 ਕਰੋੜ ਅਛੂਤਾਂ ਦੇ ਸਿੰਘ ਸਜਣ ਦਾ ਡਰ ਸੀ। ਉਸ ਸਮੇਂ ਪੰਡਤ ਮਦਨ ਮੋਹਨ ਮਾਲਵੀਆ ਵਾਇਸਰਾਏ ਹਿੰਦ ਦੀ ਐਗਜ਼ੀਕਿਊਟਿਵ ਕੌਂਸਲ ਦਾ ਮੈਂਬਰ ਸੀ। ਉਹਨਾਂ ਦੇ ਜ਼ੋਰ ਦੇਣ ਤੇ ਅੰਗਰੇਜ਼ ਸਰਕਾਰ ਵੱਲੋਂ ਅਛੂਤਾਂ ਨੂੰ ਹਿੰਦੂ ਪਛੜੀਆਂ ਸ਼੍ਰੇਣੀਆਂ ਹੋਣ ਨਾਤੇ ਵਿਸ਼ੇਸ਼ ਸਹੂਲਤਾਂ ਦੇਣ ਦਾ ਐਲਾਨ ਕਰ ਦਿੱਤਾ, ਜਿਸ ਤੇ 21 ਦਿਨ ਭੁੱਖੇ ਰਹਿਣ ਪਿੱਛੋਂ ਗਾਂਧੀ ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਸੋ ਮੁੱਕਦੀ ਗੱਲ ਕਿ ਕੁਝ ਹਿੰਦੂ ਲੀਡਰਾਂ ਦੇ ਕਹਿਣ ਦੇ ਨਾਲ ਹੀ ਅਛੂਤਾਂ ਵੱਲੋਂ ਖੁਦ ਨੂੰ ਹਿੰਦੂ ਵਜੋਂ ਦੱਸ ਕੇ ਸਰਕਾਰ ਤੋਂ ਮਿਲਣ ਵਾਲੀ ਸਹੂਲਤਾਂ ਨੇ ਉਹਨਾਂ ਨੂੰ ਸਿੱਖੀ ਵੱਲ ਆਉਣ ਤੋਂ ਰੋਕ ਦਿੱਤਾ। ਹੁਣ ਤੁਸੀਂ ਆਪ ਸੋਚੋ ਕਿ ਇਸ ਮਾਮਲੇ ਵਿੱਚ ਮਾਸਟਰ ਤਾਰਾ ਸਿੰਘ ਜਾਂ ਸਿੱਖ ਲੀਡਰਸ਼ਿਪ ਕਿਵੇਂ ਦੋਸ਼ੀ ਹੈ, ਜਿਵੇਂ ਕਿ ਹੁਣ ਤੱਕ ਪ੍ਰਚਾਰਿਆ ਜਾਂਦਾ ਰਿਹਾ ਹੈ। ਇਹ ਅਫਵਾਹ ਵੀ ਬਹੁਤ ਫੈਲਾਈ ਗਈ ਕਿ ਡਾਕਟਰ ਅੰਬੇਦਕਰ ਜੀ ਸਿੱਖਾਂ ਵਿੱਚ ਜਾਤੀਵਾਦ ਹੋਣ ਕਰਕੇ ਸਿੱਖ ਧਰਮ ਵਿੱਚ ਨਹੀਂ ਗਏ, ਜੋ ਕਿ ਬਿਲਕੁਲ ਗਲਤ ਹੈ। ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ, ਤੇ ਕਮੈਂਟ ਬਾਕਸ ਵਿੱਚ ਇਸ ਮਸਲੇ ਤੇ ਆਪਣੀ ਰਾਏ ਜ਼ਰੂਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।